ਜਾਂਦੇ
ਸਾਰਿਆਂ ਨੂੰ। ਤੇ ਆਪਾਂ ਚੱਲੇ ਆਂ ਜੀ ਬਾਜ਼ਾਰ ਤੇ ਆਪਾਂ ਲੈਣ ਚੱਲੇ ਆਂ ਜੀ ਸਮਾਨ ਕੰਜਕਾਂ ਦਾ। ਤੇ ਕਿਉਂਕਿ ਆਪਾਂ ਪੂਜਣੀਆਂ ਜੀ ਕੰਜਕਾਂ, ਤੇ ਆਪਾਂ ਮਤਲਬ ਭੂਈ ਹੋਣਾ ਤੋਂ ਕੱਲ੍ਹ ਦੇ ਦੇਣਾ, ਉਹਨਾਂ ਨੇ ਸਤਸੰਗ ਕਰਾਉਣਾ ਵਾ ਤੇ ਆਪਾਂ ਉੱਥੇ ਸਮਾਨ ਦੇ ਕੇ ਆਉਣਾ ਵਾ। ਤੇ ਗਾਇਸ, ਵਲੌਗ ਨਾਲ ਜੁੜੇ ਰਹੋ। ਹੁਣ ਆਪਾਂ ਚੱਲੇ ਬਾਜ਼ਾਰ ਤੇ ਕੱਲੀ ਕੱਲੀ ਚੀਜ਼ ਦੱਸਾਂਗੇ, ਵਲੌਗ ਮਿਸ ਨਾ ਕਰਿਓ। ਇਸ ਆਪਾਂ ਬਾਜ਼ਾਰ ਆ ਗਏ ਆ। ਇਹ ਹੈਗੀ ਰਿੰਕੂ ਜਨਰਲ ਸਟੋਰ, ਵੇਖ ਸਕਦੇ ਜੀ। ਆਪਾਂ ਲੈਣ ਦਾ ਪਏ ਜੀ ਸਮਾਨ। ਤੇ ਆ ਆ ਜੀ ਕਲਚਰ, ਆ ਚੂੜੀਆਂ ਵਾ। ਮੰਮੀ ਹੁਣੀ ਦਾ ਵੀ ਸਿਲੈਕਟ ਕਰਨ ਚੂੜੀਆਂ ਕੰਜਕਾਂ ਲਈ।
ਰੰਗ ਰੰਗ ਲੱਗਣੇ ਸੈੱਟ।
ਤੇ ਵੇਖ ਸਕਦੇ ਜੋ, ਮੰਮਾ ਦਾ ਪਏ ਜੀ ਸਿਲੈਕਟ।
ਇਹ ਗਜਰੇ
ਹਾਂਜੀ, ਚੂੜੀਆਂ
ਕਿਵੇਂ ਸੈੱਟ ਹੈ?
ਵੀਹ ਰੁਪਏ।
ਆ ਵੀ ਕਜਰਾ ਵੀ ਬਹੁਤ।
ਗਾਇਸ, ਚੂੜੀਆਂ ਸਿਲੈਕਟ ਹੋਣ ਦਾ ਪਈਆਂ ਵਾ। ਤੇ ਆ ਆ ਜੀ ਅੰਕਲ ਹੁਣਾਂ ਦੀ ਦੁਕਾਨ, ਵੇਖ ਸਕਦੇ। ਤੇ ਆਪਾਂ ਜ਼ਿਆਦਾ ਗਏ ਨਹੀਂ ਦੂਰ, ਆਪਾਂ ਸੋਚਿਆ ਚਲੋ ਇੱਥੇ ਬਾਜ਼ਾਰ ਚੋਂ ਲੈ ਲੈਂਦੇ।
ਉਹ ਦਸ ਦਾ ਭਈਆ।
ਇੱਕ ਛੋਟੇ ਨੇ ਕਿ ਬੱਚੇ ਛੋਟੇ ਹੁੰਦੇ।
ਗਾਇਸ, ਚੂੜੀਆਂ ਹੋ ਗਈਆਂ ਸਿਲੈਕਟ, ਨਾਈਨ, ਮਤਲਬ ਨੌ ਹੀ ਕੰਜਕਾਂ ਹੁੰਦੀਆਂ ਵਾ ਤੇ ਨੌ ਕੰਜਕਾਂ ਦੀ ਚੂੜੀਆਂ ਲੈ ਲਈਆਂ।
ਮੇਕਅਪ ਦਾ ਸਮਾਨ ਦੇ ਮਾਤਾ ਜੀ ਦੋ ਮਹਿੰਦੀ ਕਰ ਦਿਓ।
ਠੀਕ ਆ, ਦੋ ਲੈ ਲਈਆਂ ਜੀ ਗਾਇਸ ਆਪਾਂ ਮਹਿੰਦੀ ਦੀ ਕੀਪ। ਤੇ
ਇੱਧਰ ਲੈ ਆਓ ਸਾਰਾ ਸਮਾਨ ਭਾਜੀ।
ਹਾਂਜੀ, ਹੋਰ?
ਤੇ ਲਿਪਸਟਿਕ ਕਰ ਦਿਓ।
ਤੇ ਬਰੱਸ਼ ਵਾਲੀ ਬਰੱਸ਼
ਨਹੀਂ, ਦੂਜੀ ਸਿੰਪਲ ਦੋ ਦੋ ਇਹਦਾ ਕਰ, ਉਹੀ ਦੋ ਹੀ ਦੋ ਹੀ। ਮੈਂ ਕਿਹਾ ਮਾਤਾ ਚੜਾ ਦਾਂਗੇ ਨਾ ਇੱਕ ਕੰਜਕਾਂ ਵਾਸਤੇ। ਇਹ ਕਿੰਨੇ ਕਿੰਨੇ ਵਾਲੇ?
ਗਾਇਸ, ਲਿਪਸਟਿਕ ਸਿਲੈਕਟ ਕਰਦੇ ਹੋਏ ਮੰਮੀ।
ਜੀ ਜੀ
ਠੀਕ ਹੈ।
ਹੋਰ?
ਬਿੰਦੀਆਂ ਵਾਲੇ ਪੱਤੇ ਦੇ ਦਿਓ ਦੋ ਕਰ, ਛੋਟੇ ਛੋਟੇ ਦਿਓ, ਛੋਟੇ ਪੱਤੇ।
ਹਾਂਜੀ।
ਤੇ ਦੋ ਸੰਦੂਰ ਦੇ ਦਿਓ।
ਗਾਇਸ, ਬਿੰਦੀਆਂ ਦੇ ਪੱਤੇ ਲੱਗੇ ਲੈਣ ਮੰਮੀ ਹੁਣ। ਦੋ ਸੰਦੂਰ ਲੈ ਲਏ ਆ, ਦੋ ਲਿਪਸਟਿਕਾਂ, ਦੋ ਮਹਿੰਦੀ, ਬਾਕੀ ਨੌ ਚੂੜੀਆਂ। ਕਿੰਨੀ ਗਰਮੀ ਉੱਥੇ।
ਇਹ ਛੋਟੇ ਦੋ ਪੱਤੇ ਕਰ ਦਿਓ।
ਬਿੰਦੀਆਂ ਸਲੈ ਹਾਂ
ਆ ਇੱਕ ਇਹ ਤੇ ਇੱਕ ਵੱਡਾ ਥੋੜਾ।
ਸਿਲੈਕਟ ਕਰਦੇ ਹੋਏ।
ਹਾਂ, ਇੱਕ ਇਹ ਕਰ ਦਿਓ। ਆ ਸੁਰਮਾ ਦੇ ਦਿਓ ਇੱਕ। ਆ ਸੁਰਮਾ ਦੇ।
ਤੇ ਇੱਕ ਸੁਰਮਾ ਲੈ ਲਿਆ ਵਾ।
ਨੇਲ ਪਾ ਆ ਕਿੰਨੇ ਵਾਲੇ ਨੇਲ ਪਾਲਿਸ਼ ਜੋ?
ਇਹ ਚਾਲੀਆਂ ਦੀ ਵੇਚਣ ਦੇ, ਤੁਹਾਨੂੰ ਤੀਹ ਰੁਪਏ ਲਾਵਾਂਗੇ।
ਠੀਕ ਹੈ,
ਇਹ ਵੀ ਬਹੁਤ ਵਧੀਆ ਜੀ, ਪੱਕੀ ਦੇ ਲਾਵਾਂਗੇ।
ਠੀਕ ਹੈ, ਠੀਕ ਹੈ।
ਨੇਲ ਪੇਂਟ ਲੈਣ ਦੀ ਮੰਮੀ। ਵਾਓ ਗਾਇਸ, ਆਹ ਕਲਰ ਦੀ ਨੇਲ ਪੇਂਟ ਲਈ।
ਤੇ ਰੁਮਾਲ ਦੇ ਦਿਓ, ਰੁਮਾਲ ਦਾ ਪੂਰਾ ਪੈਕਟ ਦੇ ਦਿਓ ਸਾਨੂੰ।
ਇੱਕ ਸੁਰਮਾ।
ਕਿੰਨੇ ਵਾਲਾ?
ਇਹ ਦਸਾਂ ਦਾ ਇੱਕ ਆ ਤੇ ਸੌ ਦਾ ਪੈਕਟ ਜੇ ਪੂਰਾ।
ਅੱਛਾ, ਦੇ
ਗਾਇਸ, ਸਾਰਾ ਰੁਮਾਲ ਲੈ ਲਏ ਵਾ।
ਤੇ ਚੁੰਨੀਆਂ ਦੇ ਮਾਤਾ ਦੀਆਂ ਨੌ ਚੁੰਨੀਆਂ ਦੇ ਤੇ ਵੱਡੀ ਹੈ ਕਿ ਇੱਕ ਵੱਡੀ ਦੇ ਥੋੜੀ
ਗਾਇਸ, ਚੁੰਨੀਆਂ ਲੈ ਲਈਆਂ ਮੰਮੀ ਨੇ,
ਨੌ ਕਰ ਦੋ।
ਤਿੰਨ,
ਨੌ ਹੀ ਚੁੰਨੀਆਂ ਲਈਆਂ ਵਾ।
ਪੰਜ, ਛੇ ਤੇ ਸੱਤ, ਅੱਠ,
ਨੌ ਕਰੋ।
ਗਾਇਸ, ਆਪਾਂ ਬੈਗ ਸਿਲੈਕਟ ਕਰਨ ਦੇ ਸੀ, ਉਹ ਕਾਕੇ ਛੋਟੇ ਜਿਹੇ ਨੂੰ ਦੇਣਾ ਵਾ ਤੇ ਉਹਦੇ ਲਈ ਆਹ ਸੋਹਣੀ ਆਹ ਸਹੀ।
ਹੈ। ਆਹ ਦੂਜੇ ਇਹ ਬੱਚਿਆਂ ਵਾਲੇ
ਗਾਇਸ, ਆਪਾਂ ਵੇਖੋ ਬੈਗ ਸਿਲੈਕਟ ਕਰਨ ਦੇ ਆ, ਮੈਨੂੰ ਆਹ ਪਸੰਦ ਆਇਆ ਵਾ।
ਆ ਲੈ ਲੈ। ਹਾਂ,
ਗਾਇਸ, ਆਹ ਲਿਆ ਆਪਾਂ ਡੋਲ ਵਾਲਾ ਬੈਗ ਕਾਕੇ ਦਾ।
ਇਹਦਾ ਕੀ ਪ੍ਰਾਈਸ?
ਤੇ ਗਾਇਸ, ਵਲੌਗ ਨਾਲ ਜੁੜੇ ਰਹੋ।
ਤਿੰਨ ਸੌ
ਇੱਕ ਵੱਡੀ ਦੋ ਕਿੱਟ।
ਦੋ।
ਆਪਾਂ ਇੱਕ ਆਹ ਬੈਗ ਪਸੰਦ ਕੀਤਾ ਹੈ, ਇਹ ਛੋਟਾ ਜਿਹਾ ਕੋਈ ਨਿਆਣਾ ਆ, ਉਹਦੇ ਲਈ ਲਿਆ, ਤੁਹਾਨੂੰ ਵਿਖਾਵਾਂਗੇ। ਤੇ ਆਹ ਬੈਗ ਆ ਇੱਕ, ਤੇ ਆਹ ਵੀ ਮਤਲਬ ਸਾਰਾ ਸਮਾਨ ਹੈ ਸੈੱਟ ਦਾ।
ਇੱਕ ਤੇਲ ਦੀ ਬੋਤਲ ਹੈਗੀ।
ਤੇ ਲੋਟਸ ਤੇ ਗੋਲਡ ਦੀ ਕਿੱਟਾਂ ਲੈ ਲਈਆਂ ਫੇਸ਼ੀਅਲ ਦੀਆਂ, ਚੁੰਨੀਆਂ ਲੈ ਲਈਆਂ ਮਾਤਾ ਦੀਆਂ, ਮਹਿੰਦੀ ਲੈ ਲਈ ਵਾ, ਮਹਿੰਦੀ ਕੀਪ ਵਾਲੀ ਲੈ ਲਈ, ਚੂੜੀਆਂ ਲਈਆਂ ਮਾਤਾ ਦੀਆਂ, ਅੱਧਾ ਮਾਤਾ ਦਾ ਵੀ ਅੱਧਾ ਹੈਗਾ ਜੀ ਕੰਜਕਾਂ ਦਾ ਸਮਾਨ।
ਬਜਾਜ ਨਹੀਂ ਹੈਗਾ।
ਤੇ ਹੁਣ ਬੈਕ ਟੂ ਵਲੌਗ, ਮਿਲਦੇ ਹਾਂ ਜੀ ਤੁਹਾਨੂੰ ਬਾਅਦ ਵਿੱਚ। ਗਜਰੇ ਲੈ ਲਏ ਵਾ ਉਹ ਵਾਲੇ, ਇਹ ਮਾਤਾ ਚੂੜੀਆਂ ਗਜਰੇ ਲਈ ਭੂਈ ਲਈ, ਤੇ ਮਤਲਬ ਉਹਨਾਂ ਤੋਂ ਜਾ ਕੇ ਜਾਣਾ ਸਮਾਨ, ਉਹ ਕੰਜਕਾਂ ਪਹੁੰਚਦੇ ਵਾ ਗਾਇਸ। ਤੇ ਵਲੌਗ ਨਾਲ ਜੁੜੇ ਰਹੋ ਗਾਇਸ।
ਰਬੜ ਬੈਂਡ ਦੇ ਦੋ ਇੱਕ ਪੈਕਟ ਨੂੰ ਕੰਜਕਾ।